ਯਾਰ ਬੰਦੇ ਆਂ, ਮੌਸਮ ਵਾਂਗ ਥੋੜ੍ਹਾ ਬਦਲਾਂਗੇ। ਰੁੱਖਾਂ ਵਾਂਗੂੰ ਖੜ੍ਹੇ ਆਂ ਤਾਂ ਬਸ ਖੜ੍ਹੇ ਆਂ। ਜਿੰਨਾ ਚਿਰ ਉਹਨੂੰ ਪਾ ਨਹੀਂ ਲੈਂਦੇ, ਇੱਕ ਜਿੱਦ ਐ। ਜਿੱਦ ਤੇ ਅੜੇ ਆਂ ਤਾਂ ਬਸ ਅੜੇ ਆਂ। ਜੇਕਰ ਕੋਈ ਲਾ ਸਕਦਾ ਤਾਂ ਲਾ ਦਿਓ ਸੁਨੇਹਾ ਤਰੱਕੀ ਨੂੰ। ਇਹਨੂੰ ਪਾਉਣ ਦੀ ਖਾਤਰ ਹੀ ਕਿਸਮਤ ਦੇ ਨਾਲ ਲੜੇ ਆਂ। ਬੜੇ ਮੌਸਮ ਹੰਢਾਏ ਆ ਪਿੰਡੇ ਤੇ, ਕੱਚੇ ਟੂਸਿਆਂ ਵਾਂਗ ਕੁਮਲਾਉਂਦੇ ਵੀ ਰਹੇ ਤੇ ਪੱਤਿਆਂ ਵਾਂਗ ਵੀ ਝੜੇ ਆਂ। ਕਿਸ਼ਤੀਆਂ ਬਦਲਣ ਦੀ ਲੋੜ ਨਹੀਂ ਹੁੰਦੀ, ਦਿਸ਼ਾ ਬਦਲਣ ਦੇ ਨਾਲ ਕਿਨਾਰੇ ਮਿਲ ਜਾਂਦੇ ਐ। ਲੋਕ ਤਾਂ ਪੜ੍ਹੇ ਹੁੰਦੇ ਐ, ਪਰ ਅਸੀਂ ਕੜ੍ਹੇ ਆਂ। ਮਹਿਲਾਂ ਅੱਗੇ ਅਗਰਬੱਤੀਆਂ ਜਗਾਉਣ ਵਾਲਿਆਂ ਚੋਂ ਧੂਲਕੋਟੀਆ ਸ਼ਰਮਾ ਹੈ ਨਹੀਂ। ਹੱਥ ਜਦੋਂ ਵੀ ਫੜੇ, ਮਿਹਨਤ ਕਸ਼ਾਂ ਦੇ ਫੜੇ ਆ ਤੇ ਦੇਹਲੀ ਕਦਰ ਕਰਨ ਵਾਲਿਆਂ ਦੀ ਚੜ੍ਹੇ ਆਂ। ਬਾਦਸ਼ਾਹ ਪਹਿਲਾਂ ਵੀ ਨਹੀਂ ਸੀ ਤੇ ਨੰਗ ਅੱਜ ਵੀ ਨਹੀਂ। ਅੱਜ ਜਿੱਥੇ ਵੀ ਆ, ਇਹ ਸਾਡਾ ਆਪਦਾ ਮੁਕਾਮ ਹੈ। ਆਪਾਂ ਕਿਹੜਾ ਕਿਸੇ ਨੂੰ ਪੌੜੀਆਂ ਬਣਾ ਕੇ ਚੜ੍ਹੇ ਆਂ, ਆਪਾਂ ਕਿਹੜਾ ਕਿਸੇ ਨੂੰ ਪੌੜੀਆਂ ਬਣਾ ਕੇ ਚੜ੍ਹੇ ਆਂ।